ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PaperKaro ਤੇ। ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂਗੇ, ਜੋ ਕਿ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਟਾਈਮ ਪਹਿਲਾਂ ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸੀ ਆਰ ਏ ਤਿੰਨ ਸੌ ਬਟਾ ਚੌਵੀ, ਸੀ ਆਰ ਏ ਤਿੰਨ ਸੌ ਚਾਰ ਬਟਾ ਚੌਵੀ ਅਤੇ ਸੀ ਆਰ ਏ ਤਿੰਨ ਸੌ ਪੰਜ ਬਟਾ ਚੌਵੀ ਅਤੇ ਸੀ ਆਰ ਏ ਤਿੰਨ ਸੌ ਛੇ ਬਟਾ ਚੌਵੀ ਦੇ ਅਧੀਨ ਪੋਸਟਾਂ ਅਪਲਾਈ ਹੋਈਆਂ ਹੋਈਆਂ ਸੀਗੀਆਂ, ਜਿਸ ਦੇ ਵਿੱਚ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਸਬਸਟੇਸ਼ਨ ਦੇ ਆਪਣਾ ਐਸ ਐਸ ਏ ਦੀਆਂ ਪੋਸਟਾਂ ਹੋ ਗਈਆਂ, ਜੂਨੀਅਰ ਪਲਾਂਟ ਅਤੇ Electrician Grade two ਦੀਆਂ ਪੋਸਟਾਂ ਜਿਹੜੀਆਂ ਕਿ ਅਪਲਾਈ ਹੋਈਆਂ ਹੋਈਆਂ ਸੀਗੀਆਂ। ਤਾਂ ਉਸ ਦੇ ਸੰਬੰਧ ਦੇ ਵਿੱਚ ਜੋ ਕਿ ਡੇਟ ਸ਼ੀਟ ਆਊਟ ਹੋ ਚੁੱਕੀ ਹੈਗੀ, ਜਿਸ ਦੇ ਪੇਪਰ ਗਿਆਰਾਂ ਜੂਨ ਤੋਂ ਸਟਾਰਟ ਹੋ ਰਹੇ ਨੇਗੇ। ਤਾਂ ਗਿਆਰਾਂ ਜੂਨ ਨੂੰ ਦੋ ਸ਼ਿਫਟਾਂ ਦੇ ਵਿੱਚ ਪੇਪਰ ਹੋਣਾ ਹੈ assistance assistant sub station attendant ਯਾਨੀ ਕਿ ਏ ਐਸ ਐਸ ਏ ਦਾ, ਜੋ ਕਿ ਨੌ ਏ ਐਮ ਤੋਂ ਬਾਰਾਂ ਪੀ ਐਮ ਅਤੇ ਦੋ ਪੀ ਐਮ ਤੋਂ ਪੰਜ ਪੀ ਐਮ ਤੱਕ ਇਹਦੀ ਡੇਟ ਹੈ। ਤਾਂ ਸਵੇਰੇ ਰਿਪੋਰਟਿੰਗ ਟਾਈਮ ਸਾਢੇ ਸੱਤ ਤੋਂ ਸਾਢੇ ਅੱਠ, ਸਾਰਾ ਮਤਲਬ ਇੱਧਰ ਟਾਈਮ ਲਿਖਿਆ ਹੋਇਆ ਹੈਗਾ। ਤਾਂ ਬਾਰਾਂ ਜੂਨ ਨੂੰ Electrician Grade two ਦਾ ਪੇਪਰ ਹੈ, ਤੇਰ੍ਹਾਂ ਜੂਨ ਨੂੰ ਜੂਨੀਅਰ ਪਲਾਂਟ ਦਾ ਅਤੇ ਇੰਟਰਨਲ ਆਡੀਟਰ ਦਾ ਪੇਪਰ ਹੈ, ਸੋਲਾਂ ਜੂਨ ਨੂੰ ਜੂਨੀਅਰ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਇੰਜੀਨੀ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦਾ ਪੇਪਰ ਹੈ ਸੋਲਾਂ ਅਤੇ ਆਪਣਾ ਜੋ ਕਿ ਤਿੰਨ ਸ਼ਿਫਟਾਂ ਦੇ ਵਿੱਚ ਪੇਪਰ ਹੋਣਾ ਹੈ ਸੋਲਾਂ ਜੂਨ ਵਾਲਾ। ਸਤਾਰਾਂ ਜੂਨ ਨੂੰ ਰਵੈਨਿਊ ਅਕਾਊਂਟੈਂਟ ਦਾ ਪੇਪਰ ਹੈ, ਜੋ ਕਿ ਇੱਕ ਸ਼ਿਫਟ ਦੇ ਵਿੱਚ ਹੋਵੇਗਾ। ਤਾਂ ਇਹ ਡੇਟ ਸ਼ੀਟ ਜਿਹੜੀ ਕਿ ਆਊਟ ਹੋ ਚੁੱਕੀ ਹੈ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਪੇਪਰ ਅਪਲਾਈ ਕੀਤਾ ਹੈ, ਤਾਂ ਤੁਸੀਂ ਉਸ ਪੇਪਰ ਨੂੰ ਆਪਦਾ ਧਿਆਨ ਨਾਲ ਦੇਖ ਕੇ ਆਪਣੇ ਅਕਾਊਂਟ ਜੋ ਵੀ ਈਮੇਲ I D ਭਰੀ ਹੈ, ਉਸ 'ਤੇ ਤੁਸੀਂ ਧਿਆਨ ਰੱਖਣਾ, ਕਿਉਂਕਿ ਜੋ ਤੁਹਾਡਾ ਐਡਮਿਟ ਕਾਰਡ ਹੈ ਉਹ ਤੁਹਾਡੀ ਉਸ ਮੇਲ I D 'ਤੇ ਆਵੇਗਾ ਜੋ ਤੁਸੀਂ ਨੇ ਉਸ ਸਮੇਂ ਪੋਸਟ ਭਰਨ ਸਮੇਂ ਮੇਲ I D ਭਰੀ ਸੀਗੀ। ਤਾਂ ਹੁਣ ਇਹ ਪੇਪਰਾਂ ਦੀ ਡੇਟ ਆ ਗਈ ਹੈ, ਤਾਂ ਜਿਨ੍ਹਾਂ ਨੇ ਜੋ ਬੱਚੇ ਵੇਟ ਕਰ ਰਹੇ ਨੇਗੇ ਅਪ੍ਰੈਂਟਿਸਸ਼ਿਪ ਦੇ ਪੇਪਰ ਦਾ ਅਤੇ ਲਾਈਨਮੈਨ ਦੇ ਪੇਪਰ ਦਾ, ਤਾਂ ਉਹਨਾਂ ਨੂੰ ਵੀ ਬਹੁਤ ਜਲਦੀ ਡੇਟ ਦੇਖਣ ਨੂੰ ਮਿਲੂਗੀ। ਤਾਂ ਜੇਕਰ ਚੈਨਲ ਨੂੰ ਤੁਸੀਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਆਪਾਂ ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜੇਕਰ ਤੁਸੀਂ ਟੈਕਨੀਕਲ ਦੀਆਂ ਵੀਡੀਓ ਐਮ ਸੀ ਕਿਊ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਚੈੱਕ ਕਰੋ। ਤਾਂ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।